ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਡੋਪ ਟੈਸਟ ਕਰਾਉਣ ਲਈ ਤਿਆਰ ਨੇ। ਆਪ ਦੇ ਮੁਅੱਤਲ ਸਾਂਸਦ ਹਰਿੰਦਰ ਸਿੰਘ ਖਾਲਸਾ ਵੱਲੋਂ ਮਾਨ ਤੇ ਸ਼ਰਾਬ ਪੀ ਕੇ ਸੰਸਦ ਵਿੱਚ ਆਉਣ ਦੇ ਬਿਆਨ ਤੇ ਮਾਨ ਨੇ ਆਪਣੀ ਸਫਾਈ ਦਿੱਤੀ ਹੈ। ਮਾਨ ਦਾ ਕਹਿਣਾ ਹੈ ਕਿ ਖਾਲਸਾ ਉਹਨਾਂ ਤੇ ਬੇਬੁਨਿਆਦ ਇਲਜ਼ਾਮ ਲਗਾ ਰਹੇ ਨੇ। ਉਹਨਾਂ ਆਪਣੇ ਨਾਲ-ਨਾਲ ਬਾਕੀ ਸਾਂਸਦਾਂ ਦਾ ਵੀ ਡੋਪ ਟੈਸਟ ਕਰਵਾਉਣ ਦੀ ਗੱਲ ਕਹੀ।
ਬਿਲਕੁਲ ਬਕਵਾਸ ਗੱਲਾਂ ਨੇ, ਬਿਲਕੁਲ ਨਿਰਆਧਾਰ ਗੱਲਾਂ ਨੇ। ਖਾਲਸਾ ਜੀ ਨੂੰ ਹੁਣ ਸਾਡੇ 'ਚ ਕਮੀਆਂ ਨਜ਼ਰ ਆਉਣ ਲੱਗ ਗਈਆਂ ਹੈ। ਕੇਜਰੀਵਾਲ ਜੀ ਦੇ ਵਿਰੁੱਧ ਬੋਲਦੇ ਹੈ, ਹੈ ਜੀ, ਤੇ ਭਗਵੰਤ ਮਾਨ ਜਿਹੜਾ ਉਹ ਵੀ ਉਹ ਉਹਦੇ ਕੋਲ ਨਹੀਂ ਮੈਂ ਬਹਿਣਾ। ਆਪ ਕਦੇ ਸਵਾਲ ਉਠਾਇਆ ਨਹੀਂ। ਜਿਹੜੇ ਸਭ ਤੋਂ ਵੱਧ ਬੋਲਦੇ ਆ, ਹੈ, ਉਹ ਉਹਨਾਂ ਤੇ ਤੁਸੀਂ ਝੂਠੇ ਇਲਜ਼ਾਮ ਲਾਉਂਦੇ ਹੋ। ਕੀ ਸਬੂਤ ਆ ਉਹਨਾਂ ਕੋਲੇ ਜੀ? ਮੈਂ ਤਾਂ ਕਹਿੰਦਾ ਡੋਪ ਕਰਾਓ ਸਾਰਿਆਂ ਦੇ।
ਭਗਵੰਤ ਮਾਨ ਨੇ ਖਾਲਸਾ ਤੇ ਇਹ ਵੀ ਇਲਜ਼ਾਮ ਲਾਇਆ ਕਿ ਉਹ ਵਿਰੋਧੀ ਪਾਰਟੀਆਂ ਨਾਲ ਮਿਲ ਕੇ ਆਪ ਦੀ ਸਾਖ ਗਿਰਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਉਹ ਪੰਜਾਬ ਨੂੰ ਬਰਬਾਦ ਕਰਨ 'ਚ ਆਪਣਾ ਯੋਗਦਾਨ ਪਾ ਰਹੇ ਨੇ, ਦੂਜੀਆਂ ਪਾਰਟੀਆਂ ਨੂੰ ਉਹ ਹਵਾ ਦੇ ਰਹੇ ਨੇ, ਦੂਜੀਆਂ ਪਾਰਟੀਆਂ ਨੂੰ ਉਹ ਕਹਿੰਦੇ ਮਜ਼ਬੂਤ ਕਰਾਂਗੇ। ਹਰ ਰੋਜ਼ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਨੇ।
ਹਰਿੰਦਰ ਸਿੰਘ ਖਾਲਸਾ ਸੰਸਦ ਵਿੱਚ ਮਾਨ ਦੇ ਨਾਲ ਦੀ ਸੀਟ ਤੇ ਹੀ ਬੈਠਦੇ ਨੇ। ਖਾਲਸਾ ਨੇ ਸਪੀਕਰ ਤੋਂ ਆਪਣੀ ਥਾਂ ਬਦਲੇ ਜਾਣ ਦੀ ਅਪੀਲ ਵੀ ਕੀਤੀ ਹੈ। ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਸੀ ਖਾਲਸਾ ਨੇ ਆਪਣੇ ਬਿਆਨ ਦੇ ਵਿੱਚ।
स्पीकर साहब को मैंने ये कहा है कि मैं फोर मेरा डिवीजन नंबर चार सौ पचानवे है और डिवीजन नंबर चार सौ छियानवे जो है वो भगवंत मान ने लिखा भी नहीं, उनका नाम भी नहीं लिखा। मैंने कहा उधर से मेरे को बहुत गंदी शराब की स्मेल आती है और मैं I am sixty nine year old Sikh हूं। मैं तो सुबह पाठ पूजा करके आता हूं और सुबह सुबह दारू की गंदी स्मेल की बौछार मेरी तरफ पड़ती है तो मेरे को कई बार लगता है कि मेरे को उल्टी हो जाएगी। अब शराब कोई पी कर आए, एक सांसद शराब पी कर आए और उल्टियां दूसरा सांसद करे, इतनी इतनी ज्यादा तो नहीं ना भाईबंदी दिखानी चाहिए, तो मैं इतनी नहीं दिखा सकता। तो मैंने कहा कि मेरी सीट बदल दो और उन्होंने मेरे को आश्वासित किया है कि वो सीट बदल देंगे।